ਲੈ ਸੁੱਤਾ ਪਿਆ, ਹੁਣ ਕਰਦੀ ਆ ਇਹਦਾ ਫੋਨ ਚੈੱਕ। ਆਹੀ ਆ ਟਾਈਮ, ਨਹੀਂ ਤਾਂ ਫੋਨ ਨੂੰ ਹੱਥ ਹੀ ਨਹੀਂ ਲਾਉਣ ਦਿੰਦਾ। ਪਤਾ ਨਹੀਂ ਇਹੋ ਜਿਹਾ ਕੀ ਲੁਕੋ ਰੱਖਿਆ ਇਹਨੇ ਫੋਨ 'ਚ। ਚਲ ਲੈ ਸੁੱਤਾ ਪਿਆ, ਕਿਤੇ ਉੱਠ ਵੀ ਨਾ ਜਾਵੇ, ਕਿਤੇ ਹੋਰ ਪੰਗਾ ਪੈ ਜੇ। ਖੁੱਲੇ ਹੀ ਨਹੀਂ ਲੋਕ ਤਾਂ ਚਲੋ ਹੀ ਹੁਣ ਦੇਖਦੀ ਆ। ਆਹ ਕੀ ਆ? ਲੈ ਮੈਂ ਤਾਂ ਕਿਹਾ ਸੀ ਇੰਸਟਾਗ੍ਰਾਮ ਡਿਲੀਟ ਕਰ ਦੇ, ਦੁਬਾਰੋਂ ਫੇਰ ਕਰੀ ਬੈਠਿਆ ਇਹ, ਟਿਕਦਾ ਨਹੀਂ ਹੈਗਾ। ਆਹੀਂ ਫੋਨ ਚੈੱਕ ਕਰ। ਹਾਏ, ਉੱਠ ਗਿਆ, ਉੱਠ ਗਿਆ।
ਤੂੰ ਉਰੇ ਕੀ ਕਰਦੀ ਆ?
ਅੱਛਾ, ਹੋਰ ਉਰੇ ਕਿਸੇ ਹੋਰ ਨੇ ਹੋਣਾ ਤੀ, ਮੈਂ ਹੀ ਹੋਊਂਗੀ। ਪਤਾ ਨਹੀਂ ਕਿਹਦੇ ਸੁਪਨੇ ਲੈ ਰਿਹਾ ਹੋਣਾ ਜਿਹੜਾ ਮੈਨੂੰ ਕਹਿ ਰਿਹਾ ਤੂੰ ਉਰੇ ਕੀ ਕਰਦੀ ਆ।
ਆ ਫੋਨ ਚੱਕ ਲੈ ਮੇਰਾ, ਲੈ ਫੜਾ।
ਕਿਉਂ, ਕੀ ਆ ਫੋਨ 'ਚ ਇਹੋ ਜਿਹਾ?
ਕੀ ਦੇ ਕੀ ਦੇਖਦੀ ਆ ਤੂੰ ਇਹ ਜਿਹਾ ਫੋਨ 'ਚ?
ਪਹਿਲਾਂ ਮੇਰੀ ਗੱਲ ਸੁਣੋ, ਜਦ ਤੁਹਾਨੂੰ ਮੈਂ ਕਿਹਾ ਸੀਗਾ ਆ ਇੰਸਟਾਗ੍ਰਾਮ ਚਲਾਉਣੀ ਨਹੀਂ, ਇਹ ਤੇ ਕੁੜੀਆਂ ਰੀਲਾਂ ਪਾਉਂਦੀਆਂ ਨੇ, ਤੁਹਾਨੇ ਕਿਉਂ ਚਲਾਈ ਇਹ?
ਹੂੰ। ਓ ਯਾਰ ਮੈਂ ਕਿਹੜਾ ਕਿਸੇ ਨੂੰ ਕੋਈ ਮੈਸੇਜ ਕਰਦਾ, ਤੂੰ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਸ਼ੱਕ ਕਰਨ ਲੱਗ ਜਾਂਦੀ ਆ।
ਅੱਛਾ, ਵੀ ਜਿੱਦਣ ਮੈਸੇਜ ਕਰੋਗੇ ਫਿਰ ਉਦਣ ਡਿਲੀਟ ਕਰੋਗੇ, ਹਜੇ ਤੂੰ ਮੈਸੇਜ ਨਹੀਂ ਕਰਦਾ ਹਨਾ?
ਤੂੰ ਤਾਂ ਲੜਾਈ ਵੱਢ ਲਿਆ ਕਰ ਯਾਰ ਪਹਿਲਾਂ, ਨਿੱਕੀਆਂ ਨਿੱਕੀਆਂ ਗੱਲਾਂ ਤੇ ਸ਼ੱਕ, ਨਿੱਕੀਆਂ ਨਿੱਕੀਆਂ ਗੱਲਾਂ ਤੇ ਸ਼ੱਕ।
ਨਾ, ਮੈਨੂੰ ਮੇਰੀ ਗੱਲ ਦਾ ਜਵਾਬ ਚਾਹੀਦਾ, ਕਿਹਦੇ ਵਾਸਤੇ ਚਲਾਈ ਆ, ਕਿਹਨੂੰ ਦੇਖਦੇ ਹੋ ਇਹਦੇ ਵਿੱਚ, ਐਂ ਦੱਸੋ।
ਓ ਯਾਰ ਲੋਕ ਚਲਾਉਂਦੇ ਆ, ਮੁੰਡੇ ਚਲਾਉਂਦੇ ਆ, ਮੈਂ ਚਲਾ ਲਈ ਫਿਰ ਕੀ ਹੋ ਗਿਆ?
ਮੁੰਡੇ ਤਾਂ ਬਾਹਰ ਦੋ ਦੋ ਰੱਖਦੇ ਨੇ, ਦੋ ਦੋ ਰੱਖੋਗੇ ਫਿਰ ਹੁਣ? ਹੈਂ?
ਚੱਲ ਤੂੰ ਤਾਂ ਲੜਾਈ ਸ਼ੁਰੂ ਕਰ ਲਿਆ ਕਰ ਯਾਰ।
ਨਾ ਨਾ, ਮੈਂ ਤਾਂ ਹੁਣ ਇਸ ਇਸ ਗੱਲ ਦੀ ਤਾਂ ਮੈਂ ਨਾ ਤਹਿ ਤੱਕ ਜਾਊਂਗੀ ਵੀ ਇਹ ਕਿਹਦੇ ਕਰਕੇ ਚਲਾ ਰੱਖਿਆ। ਹਾਂ।
ਤੂੰ ਤਾਂ ਦਿਮਾਗ ਖਾਣ ਲੱਗ ਜਾ ਕਰ ਮੇਰਾ, ਪੈਣ ਲੱਗੇ ਵੀ ਉੱਠਣ ਲੱਗੇ ਵੀ।
ਹੂੰ, ਮੈਂ ਦਿਮਾਗ ਖਾਨੀ ਆ, ਜਿਹੜੀਆਂ ਅੱਧੇ ਕੱਪੜੇ ਪਾ ਪਾ ਨੱਚਦੀਆਂ ਨੇ, ਇਹਨਾਂ ਨੂੰ ਦੇਖ ਦੇਖ ਤੇਰਾ ਦਿਮਾਗ ਸਹੀ।
ਚੱਲ ਚੰਗਾ ਲਿਆ ਫੜਾ ਫੋਨ, ਐਵੇਂ ਨਾ ਸ਼ੱਕ ਕਰਨ ਲੱਗ ਜਾ ਕਰ ਮੇਰੇ ਤੇ।
ਦੇਖ ਲੈ, ਖੋ ਲਿਆ ਫੋਨ, ਪੱਕਾ ਫੋਨ 'ਚ ਕੁਛ ਹੈਗਾ ਤਾਂ ਨਹੀਂ ਫੋਨ ਤੇ ਹੱਥ ਲਾਉਣ ਦਿੰਦਾ। ਕੋਈ ਨਾ, ਐਨੀ ਕੱਚੀ ਮੈਨੂੰ ਵੀ ਨਾ ਜਾਣੀ, ਫੋਨ ਤਾਂ ਤੇਰਾ ਸਾਰਾ ਚੈੱਕ ਕਰਕੇ ਛੱਡੂ।
ਚੱਲ ਚੰਗਾ ਯਾਰ, ਤੇਰੇ ਨਾਲ ਤਾਂ ਜਦੋਂ ਬਹਿ ਜਾ ਲੜਨਾ ਸ਼ੁਰੂ ਹੋ ਜਾਂਦਾ ਫਿਰ।
ਲੈ ਹੱਦ ਹੋਈ ਪਈ ਆ ਦੱਸ। ਹਾਂ ਹੁਣ ਤਾਂ ਨਾ ਮੇਰਾ ਸ਼ੱਕ ਯਕੀਨ ਜੀ ਬਦਲ ਗਿਆ, ਹੁਣ ਤਾਂ ਫੋਨ 'ਚ ਪੱਕਾ ਹੀ ਹੈ ਕੁਛ ਜਿਹੜਾ ਇਹ ਭੱਜ ਕੇ ਬਚ ਕੇ ਨਿਕਲ ਕੇ ਗਿਆ। ਕੋਈ ਨਾ।
ਭਾਬੀ ਗਲਾਸ ਪਾਣੀ ਦਾ ਦੇਈਂ।
ਕੀ ਹੋ ਗਿਆ?
ਉਹ ਬਸ ਯਾਰ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਲੜਦੀ ਰਹਿੰਦੀ ਐ, ਕਦੇ ਕਿਹੜੀ ਗੱਲ ਤੇ ਸ਼ੱਕ, ਕਦੇ ਕਿਹੜੀ ਗੱਲ ਤੇ ਸ਼ੱਕ, ਕਦੇ ਫੋਨ ਚੱਕ ਲੈਂਦੀ ਐ।
ਦੱਸ ਇੰਨਾ ਕਲੇਸ਼ ਕਾਹਤੋਂ ਕਰਦੀ ਆ?
ਕਿਸੇ ਦੇ ਰਿਸ਼ਤੇ ਨੂੰ ਨਹੀਂ ਛੱਡਦੀ ਹੈਗੀ, ਨਾ ਕਿਸੇ ਭਾਬੀ ਦੇ ਰਿਸ਼ਤੇ ਨੂੰ ਛੱਡੇ, ਨਾ ਕਿਸੇ ਨੂੰ ਹੋਰ ਛੱਡੇ, ਦੱਸ।
ਮਾੜੀ ਜੀ ਕੋਈ ਗੱਲ ਹੋ ਜੇ, ਉਹ ਤੇ ਗੱਲ ਤੇ ਲੜਦੀ ਰਹਿੰਦੀ ਆ, ਕਦੇ ਫੋਨ ਚੱਕ ਲੈਂਦੀ ਆ, ਕਦੇ ਕੁਛ ਕਰਦੇ ਆ, ਕਦੇ ਕਹਿੰਦੀ ਆਈਡੀ ਕਿਹਦੀ ਚਲਾਈ ਆ, ਕਿਹਦੀ ਆ, ਦੱਸ ਦੇ। ਗੱਲਾਂ ਨੇ ਕੋਈ ਇਹ?
ਤੇਰਾ ਗੁਜ਼ ਤੇਰਾ ਐਂ ਗੁਜ਼ਾਰਾ ਕਿਵੇਂ ਹੋਊਗਾ? ਤੇ ਨਿੱਕੀ ਨਿੱਕੀ ਗੱਲ ਤੇ ਲੜਦੀ ਰਹਿੰਦੀ ਹੈ, ਦੱਸ ਐਨੀ ਵੀ ਕੋਈ ਸ਼ੱਕ ਕਰਦਾ ਹੁੰਦਾ ਉਹਦੇ ਘਰ ਵਾਲੇ ਤੇ?
ਕਿੰਨਾ ਮੈਂ ਸਮਝਾ ਸਮਝਾ ਵੀ ਥੱਕ ਗਿਆ, ਕਦੇ ਕੁਛ ਕਰਦੀ ਆ, ਜਦ ਘਰੇ ਆ ਜਾ ਤਾਂ ਵੀ ਲੜਾਈ ਸ਼ੁਰੂ, ਜਦ ਚਲਿਆ ਜਾਵਾਂ ਤਾਂ ਵੀ ਲੜਾਈ ਸ਼ੁਰੂ।
ਕੀ ਕਹੀਏ ਭਾਈ ਇਹਨੂੰ ਹੁਣ, ਜਦ ਸੁਧਰਦੀ ਨਹੀਂ ਹੈਗੀ, ਐਂ ਥੋੜੀ ਕਰੀਦਾ ਹੁੰਦਾ ਵਾ। ਚੱਲ ਕੋਈ ਗੱਲ ਨਹੀਂ।
ਭਾਬੀ ਮੈਂ ਚੱਲਦਾ।
ਚੱਲ ਠੀਕ ਹੈ ਬਾਈ, ਕੋਈ।
ਹਾਂ,
ਲਾਤੀਆਂ ਭਾਬੀ ਨੂੰ ਚੁਗਲੀਆਂ?
ਭਾਬੀ ਨੇ ਕੀ ਚੁਗਲੀਆਂ ਲਾਤੀਆਂ?
ਫੋਨੇ ਲਾਈਆਂ ਨੇ, ਭਾਬੀ ਨੇ ਨਹੀਂ ਲਾਈਆਂ। ਮੇਰੀ ਗੱਲ
ਉਹ ਪਾਣੀ ਦਾ ਗਲਾਸ ਪੀ ਕੇ ਆਇਆ ਯਾਰ, ਉਹ ਵੀ ਨਹੀਂ ਪੀਣ ਦਿੰਦੀ ਕਿਸੇ ਦੇ ਹੱਥੋਂ ਫੜ ਕੇ।
ਨਾ ਇੱਕ ਮਿੰਟ, ਮੇਰੇ ਕੋਲੋਂ ਤਾਂ ਛਾਲ ਮਾਰ ਕੇ ਭੱਜ ਕੇ ਆ ਗਏ, ਮੈਨੂੰ ਕਿਉਂ ਨਹੀਂ ਕਿਹਾ ਵੀ ਮੈਨੂੰ ਪਾਣੀ ਪੀਣਾ, ਮੈਂ ਲਿਆ ਕੇ ਦੇ ਦਿੰਦੀ ਪਾਣੀ।
ਲੜਾਈ ਤਾਂ ਪਹਿਲਾਂ ਸ਼ੁਰੂ ਕਰ ਲੈਣੀ ਆ, ਬਹਿ ਕੇ ਤੇਰੇ ਨਾਲ ਕੀ ਗੱਲ ਕਰਾਂ ਮੈਂ?
ਨਾ ਮੇਰੀ ਗੱਲ ਸੁਣੋ, ਹੁਣ ਤੁਸੀਂ ਸਾਰੀਆਂ ਗੱਲਾਂ ਭਾਬੀ ਨੂੰ ਦੱਸਿਆ ਕਰੋਗੇ?
ਚੱਲ ਠੀਕ ਆ, ਮੈਥੋਂ ਲੜਾਈ ਹੁੰਦੀ, ਮੈਂ ਚੱਲਿਆ।
ਨਾ ਮੇਰੀ ਤਾਂ ਗੱਲ ਸੁਣ ਲਓ ਪਹਿਲਾਂ।
ਹਾਂ, ਗੱਲ ਮੈਂ ਕੀ ਦੱਸੀ?
ਉਹਨੂੰ ਸਾਰੀਆਂ ਗੱਲਾਂ ਦੱਸੀਆਂ ਨੇ ਵੀ ਮੇਰਾ ਫੋਨ ਚੱਕ ਫਲਾਣਾ ਢਿਮਕਾ। ਅੱਛਾ, ਹੁਣ ਮੇਥੋਂ ਵੱਧ ਤੁਹਾਨੂੰ ਉਹ ਹੋ ਗਈ ਜਿਹਨੂੰ ਤੁਸੀਂ ਕੱਲੀ ਕੱਲੀ ਗੱਲ ਦੱਸਦੇ ਹੋ।
ਪਾਣੀ ਦਾ ਗਲਾਸ ਪੀ ਕੇ ਆਇਆ ਉਹਦੇ ਕੋਲ, ਹੋਰ ਕੀ ਕੀਤਾ ਮੈਂ
ਸਾਰੀਆਂ ਗੱਲਾਂ ਸੁਣ ਲਈਆਂ, ਕਿਹੜੇ ਤੈਨੇ ਪਾਣੀ ਪੀਤੇ ਨੇ। ਵਗ ਜਾ ਜਿੱਦੇ ਜਿਹਦੇ ਕੋਲੇ ਜਾਏਗਾ ਹੁਣ, ਰੱਖ ਰਖੀ ਹੋਣੀ ਕੋਈ ਬਾਹਰ।
ਤੈਨੂੰ? ਚੱਲ ਠੀਕ ਆ, ਚੰਗਾ।
ਲੈ ਆ ਬੈਠਾ ਉਰੇ ਦੁਪਹਿਰੇ। ਉਹ ਕਿਉਂ ਜੱਸੀ ਉਰੇ ਬੈਠਾ ਓਏ?
ਕੀ ਹਾਲ ਨੇ ਵੀਰੇ?
ਠੀਕ ਆ। ਸ਼ਿਖਰ ਦੁਪਹਿ ਸ਼ਿਖਰ ਦੁਪਹਿਰੇ ਤੂੰ ਉਰੇ ਬੈਠਾ, ਕੀ ਗੱਲ ਹੋ ਗਈ?
ਕੀ ਦੱਸਾਂ ਯਾਰ, ਮੈਂ ਤਾਂ ਦੁਖੀ ਬਹੁਤ ਹਾਂ।
ਕਿਉਂ,
ਉਹ ਘਰੇ ਚੰਮ ਚੜਿੱਕ ਬੈਠੀ ਐ,
ਕੀ ਕਹਤਾ ਹੋਣਾ?
ਮੈਂ ਘਰੇ ਵੜ ਜਾ ਯਾਰ ਤਾਂ ਲੜਾਈ ਸ਼ੁਰੂ, ਘਰੋਂ ਨਿਕਲਾਂ ਤਾਂ ਲੜਾਈ ਸ਼ੁਰੂ, ਸ਼ੱਕ ਕਰੀ ਜਾਂਦੀ ਐ ਯਾਰ।
ਇਹ ਤਾਂ ਯਾਰ ਗਲਤ ਗੱਲ ਆ ਫਿਰ।
ਮੇਰਾ ਤਾਂ ਜੀਣਾ ਦੁੱਭਰ ਕੀਤਾ ਪਿਆ ਯਾਰ ਇਹ ਜਨਾਨੀ ਨੇ।
ਅੱਛਾ ਜੀ।
ਕੋਈ ਹੱਲ ਦੱਸ ਮੈਨੂੰ ਭਰਾ ਬਣ ਕੇ, ਮੈਂ ਬਹੁਤ ਤੰਗ ਆਂ।
ਹੱਲ ਯਾਰ ਮੇਰਾ ਤਾਂ ਆਪ ਆਹੀ ਹਾਲ ਆ, ਤੈਨੂੰ ਮੈਂ ਹੱਲ ਕੀ ਦੱਸਾਂ।
ਹੁਣ ਕੋਈ ਬਹਿੰਦਾ ਬੈਠਾ, ਮੈਂ ਜੇ ਦੁਖੀ ਆਂ ਤਾਂ ਬੈਠਾ। ਹਰ ਗੱਲ ਤੇ ਲੜਾਈ, ਕਦੇ ਕੁਛ ਕਰਦੀ ਆ, ਕਦੇ ਕੁਛ ਕਰਦੀ ਆ।
ਮੈਂ ਗਲਤ ਗੱਲ ਆ ਯਾਰ, ਮੈਂ ਵੀ ਇਸੇ ਗੱਲ ਤੋਂ ਬਾਹਰ ਆਇਆ ਸੀਗਾ। ਮੈਂ ਕਿਹਾ ਚੱਲ ਇੱਧਰ ਨੂੰ ਚੱਲਦੇ ਆ, ਕੁਰੇ ਤੁਰੇ ਚੱਲਦੇ ਆ, ਇੱਥੇ ਕੋਈ ਮਿਲ ਜੂਗਾ, ਉਹਦੇ ਕੋਲ ਦਸ ਮਿੰਟ ਬੈਠੇ।
ਮੈਂ ਤਾਂ ਯਾਰ ਸਮਝਾ ਕੇ ਥੱਕ ਗਿਆ ਨੂੰ ਸੌਂ ਲੱਗੇ।
ਕੀ ਕਰੀਏ ਯਾਰ ਇਹਨਾਂ ਦਾ, ਹੈਂ? ਹੂੰ।
ਫਿਰ ਕਹੂ ਹਾਂ ਹੁਣ ਇੰਨਾ ਟਾਈਮ ਕਿੱਥੇ ਲਾ ਕੇ ਆਇਆ,
ਅੱਛਾ ਜੀ।
ਆਹ ਕੁਛ ਕਰਦੀ ਆ ਯਾਰ।
ਇਹ ਜਨਾਨੀਆਂ ਦਾ ਦਿਮਾਗ ਜਾ ਕਿੱਧਰ ਨੂੰ ਰਿਹਾ ਯਾਰ, ਬੌਲੀਆਂ ਕਿਉਂ ਹੋਈਆਂ ਵੀਆਂ ਨੇ, ਹੈਂ?
ਨਾਲੇ ਆਪਾਂ ਸਹੀ ਆ ਯਾਰ, ਕੋਈ ਇਹੋ ਜਿਹੀ ਕੋਈ ਗੱਲ ਨਹੀਂ।
ਕੋਈ ਨਾ ਯਾਰ, ਇਹਨਾਂ ਦਾ ਤਾਂ ਕੋਈ ਨਾ ਕੋਈ ਤਾਂ ਹੱਲ ਕਰਨਾ ਪਊ। ਆਪਾਂ ਤਾਂ ਮੈਂ ਤਾਂ ਆਪ ਯਾਰ ਅੱਕਿਆ ਪਿਆ ਗਾ, ਮੈਨੂੰ ਪਤਾ ਮੇਰੀ ਜਨਾਨੀ ਨੇ ਮੇਰਾ ਕੀ ਹਾਲ ਕਰ ਰੱਖਿਆ ਹੈਗਾ। ਅੱਧਾ ਘੰਟਾ ਲੇਟ ਹੋ ਜਾ ਆਥਣ ਨੂੰ, ਚਲੋ ਜੀ ਫੇਰ ਰੋਟੀ ਐ ਨਹੀਂ ਪਤਾ ਇੱਕ ਵਜੇ ਖਾਵਾਂ ਰਾਤ ਨੂੰ ਕਿ ਬਾਰਾਂ ਵਜੇ ਖਾਵਾਂ।
ਘਰੇ ਵਗ ਜਾ ਯਾਰ ਤਾਂ ਨਹੀਂ ਜੀ ਲੱਗਦਾ, ਬਾਹਰ ਆ ਜਾ ਤਾਂ ਨਹੀਂ ਜੀ ਲੱਗਦਾ।
ਔਖਾ ਬਹੁਤ ਯਾਰ। ਗੱਲ ਐ ਆ ਹਨਾ, ਕੋਈ ਨਾ ਕੋਈ ਤਾਂ ਇਹੋ ਜਿਹਾ ਜੰਤਰ ਹੋਣਾ ਚਾਹੀਦਾ ਜਿਹੜਾ ਬੰਦੇ ਤੇ ਲਾ ਕੇ ਨਾ ਉਹਦੀ ਜਨਾਨੀ ਨੂੰ ਪਤਾ ਲੱਗ ਜਾਵੇ ਮੇਰਾ ਬੰਦਾ ਬਿਲਕੁਲ ਸਹੀ ਆ। ਯਾਰ ਕੋਈ ਇਹੋ ਜਿਹਾ ਜੰਤਰ ਬਣਾਇਆ ਕਿਉਂ ਨਹੀਂ ਨਾ?
ਸਹੀ ਗੱਲ ਹੈ ਯਾਰ,
ਰੱਬ ਹੀ ਤਰਸ ਕਰਦਾ ਬੰਦਿਆਂ ਤੇ, ਜਾਵੇ ਤਾਂ ਜਾਵੇ ਕਿੱਥੇ ਬੰਦਾ।
ਸਹੀ ਗੱਲ। ਅਹਿਸਾਸ ਤਾਂ ਹੋ ਜੂ ਉਹਨਾਂ ਨੂੰ ਵੀ ਹਾਂ ਮੇਰਾ ਬੰਦਾ ਸਹੀ ਹੈ।
ਇਹ ਅਹਿਸਾਸ ਤਾਂ ਕਰਾਉਣਾ ਹੀ ਪਊ ਯਾਰ, ਕੁਛ ਨਾ ਕੁਛ ਤਾਂ ਕਹਿਣਾ ਹੀ ਪਊਗਾ ਹੁਣ ਜਾ ਕੇ।
ਕਹ ਜਿੰਨਾ ਮਰਜ਼ੀ ਸੱਚ ਬੋਲਾ, ਹੀ ਨਹੀਂ ਯਕੀਨ ਕਰਦੀਆਂ।
ਉਹ ਯਾਰ ਸੱਚ ਨੂੰ ਤਾਂ ਜਮੀ ਝੂਠ ਮੰਨਦੀਆਂ ਨੇ ਇਹ। ਕਹਿਣੀ ਆ ਪਹਿਲੀ ਗੱਲ ਜਿਹੜੀ ਮੂੰਹ ਚੋਂ ਨਿਕਲ ਗਈ ਤੇਰੇ ਉਹੀ ਉਹੀ ਸੱਚ ਆ, ਬਾਕੀ ਤਾਂ ਤੂੰ ਝੂਠ ਹੀ ਬੋਲਦਾ।
ਓਏ ਹੋਰ ਯਾਰ ਸਿਮਰ, ਜਿਹੜੇ ਬੰਦੇ ਗਲਤ ਨੇ ਯਾਰ, ਉਹਨਾਂ ਦੀਆਂ ਜਨਾਨੀਆਂ ਤਾਂ ਉਹਨਾਂ ਦੀ ਸੇਵਾ ਕਰਦੀਆਂ ਨੇ, ਜਾਂਦੇ ਨੂੰ ਟਾਈਮ ਤੇ ਰੋਟੀ, ਜਾਂਦੇ ਨੂੰ ਪਾਣੀ।
ਹੂੰ ਹੂੰ ਹੂੰ
ਆਪਣੇ ਨਾਲ ਕਿਉਂ ਆਪਾਂ ਸਹੀ ਆ, ਆਪਣੇ ਸਾਲੇ ਤਾਂ ਵੀ ਛਿੱਤਰ ਪੈਂਦੇ ਆ।
ਉਹ ਯਾਰ ਆਪਣੇ ਨਾਲ ਤਾਂ ਰੱਬ ਵੀ ਪਤਾ ਨਹੀਂ ਕਿਹੜਾ ਕਸੂਰ ਕੱਢ ਰਿਹਾ ਆਪਣੇ ਨਾਲ, ਹੈਂ। ਦੇਖ ਲਾ ਆਪਾਂ ਦੋਨੇ।
ਆ ਲੈ ਤੇਰੀ ਭਰਜਾਈ ਦਾ ਫੋਨ ਵੀ ਆ ਗਿਆ। ਚੱਲ ਠੀਕ ਆ, ਹੁਣ ਬਾਬੇ ਮੈਨੂੰ ਜਾਣਾ ਪਊ, ਬਿਪਤਾ ਪੈ ਗਈ, ਇਹ ਤਾਂ ਐਂ ਜਾਨ ਖਾਂਦੀ ਆ ਵੱਢ ਕੇ ਮੇਰੀ।
ਚੱਲ ਪੈ ਗਈ ਬਿਪਤਾ। ਚੱਲ ਚੰਗਾ,
ਚੱਲ ਆ ਗਿਆ, ਬਸ ਮੈਂ ਆ ਗਿਆ।
ਕੋਈ ਨਾ। ਕੀ ਯਾਰ ਇਹਨਾਂ ਦਾ ਕਰਿਆ ਜਾਵੇ, ਬੰਦਾ ਦੁਖੀ ਆ ਨਾ ਦੁੱਖ ਦੱਸ ਸਕਦੇ ਆ ਕਿਸੇ ਨੂੰ। ਜੇ ਕਿਸੇ ਨੂੰ ਬਾਹਰੇ ਗੱਲ ਕਰਦੇ ਆ ਤਾਂ ਉਹ ਗੱਲ ਕਰਦਾ, ਘਰੇ ਜਾ ਕੇ ਫੇਰ ਰੌਲਾ ਪਾਉਂਦੀਆਂ ਨੇ। ਕੀ ਆ ਯਾਰ ਵੀ ਤੂੰ ਬਾਹਰੇ ਗੱਲ ਕਰਦਾ। ਚੱਲ ਛੱਡ ਯਾਰ, ਕੀ ਬੰਦਾ ਮੱਥਾ ਮਾਰੂ ਇਹਨਾਂ।
ਹੋ ਹੋ, ਕੀ ਕਰੀ ਜਾਂਦੀ ਆ ਦੀਦੀ?
ਕੁਛ ਨਹੀਂ, ਬਸ ਫੋਨ ਦੇਖ ਰਹੀ ਸੀ।
ਹਮ, ਕੀ ਦੇਖਦੀ ਸੀਗੀ?
ਫੋਨ ਦੇਖਦੀ ਸੀ। ਫੋਨ 'ਚ ਕੀ ਦੇਖਦੇ ਹੁੰਦੇ ਨੇ।
ਅੱਛਾ, ਕੀ ਆ ਫੋਨਾਂ ਫੋਨਾਂ 'ਚ ਕੁਛ ਨਹੀਂ ਹੈਗਾ, ਗਰਮੀ ਬਾਹਲੀ ਪੈਂਦੀ ਆ ਹਨਾ।
ਗਰਮੀ ਤਾਂ ਹੁਣ ਹੈਗੀ ਆ, ਨਾਲੇ ਤੂੰ ਇੰਨੀ ਗਰਮੀ 'ਚ ਕਿਉਂ ਤਪੀ ਰਹਿੰਦੀ ਆ ਚੌਵੀ ਘੰਟੇ?
ਮੈਂ ਕਾਹਨੂੰ ਤਪਦੀ ਆਂ ਦੀਦੀ, ਤੈਨੂੰ ਪਤਾ ਤਾਂ ਹੈਗਾ ਬੰਦਿਆਂ ਦਾ ਹਨਾ, ਇਹ ਜੇ ਇਹਨਾਂ ਨੂੰ ਨਾ ਮਾੜੀ ਜਿਹੀ ਖੁੱਲ੍ਹ ਦੇ ਦਈਏ, ਇਹਨਾਂ ਦਾ ਕੀ ਪਤਾ ਕਿਹੜੀ ਟਾਹਣੀ ਤੇ ਜਾ ਕੇ ਬੈਠਣ ਇਹ।
ਇਹ ਟਾਹਣੀ ਤੇ ਟਾਹਣੀ ਤੇ ਬੈਠਣਗੇ, ਟਾਹਣੀ ਟੁੱਟ ਜਾਊਗੀ।
ਓਹੋ, ਉਹ ਟਾਹਣੀ ਕਾਹਨੂੰ,
ਅੱਛਾ, ਇਹ ਟਾਹਣੀ ਦੀ ਗੱਲ ਕਰਦੀ ਐ।
ਦੂਜੀ ਟਾਹਣੀ। ਆਹੋ, ਨਾਲੇ ਤੈਨੂੰ ਪਤਾ ਬੰਦਿਆਂ ਦਾ, ਇਹ ਤਾਂ ਨਾ ਮਾੜੀ ਜਿਹੀ ਖੁੱਲ੍ਹ ਭਾਲਦੇ ਨੇ। ਜੇ ਆਪਾਂ ਨੇ ਮਾੜਾ ਜਿਹਾ ਇਹਨਾਂ ਦਾ ਰੱਸਾ ਕਰਤਾ ਇਧਰੋਂ ਢਿੱਲਾ, ਫਰਰ ਬਸ।
ਹੂੰ ਗੱਲ ਤਾਂ ਤੇਰੀ ਠੀਕ ਆ।
ਮੈਂ ਤਾਂ ਨਾ ਪੂਰਾ ਕੱਸ ਕੇ ਰੱਖਦੀ ਆ, ਮੈਂ ਨੀ ਜਮਾਂ ਵੀ ਫਰ ਕੱਢਣ ਦਿੰਦੀ।
ਹੂੰ
ਨਾ ਨਾ।
ਉਹ ਤਾਂ ਮੈਂ ਦੇਖ ਹੀ ਲਿਆ ਤੂੰ।
ਆਹੋ ਚੱਲ ਮੇਰੀ ਗੱਲ ਸੁਣਨ ਵਾਲੇ, ਬਾਈ ਵੀ ਬਾਹਰ ਰਹਿੰਦਾ, ਤੂੰ ਵੀ ਮਾੜਾ ਜਿਹਾ ਧਿਆਨ ਰੱਖਿਆ ਕਰ, ਐ ਨੀ ਪਤਾ ਇੱਕ ਉੱਥੇ ਲਈ ਬੈਠੇ ਹੋਵੇ ਬਾਹਰ। ਨਾ ਨਾ, ਪਰ ਉਹ ਬਾਈ ਤਾਂ ਇਹੋ ਜਿਹਾ ਹੈ ਨਹੀਂ, ਉਹ ਤਾਂ ਸਹੀ ਹੈ।
ਐਵੇਂ ਨਾ ਨਾ ਮੇਰੇ ਘਰ ਵਾਲੇ ਨੂੰ ਲੱਗੀ ਰਿਹਾ ਕਰ। ਜੇ ਤੂੰ ਆਪਦੇ ਘਰ ਵਾਲੇ ਦੀ ਚੂੜੀ ਕਸੀ ਰੱਖਦੀ ਹੈ ਨਾ, ਤਾਂ ਹੁਣ ਮੈਨੂੰ ਪੰਪ ਜੇ ਨਾ ਦੇ ਵੀ ਮੈਂ ਵੀ ਪਤਾ ਨਹੀਂ ਉਹਦੀ ਚੂੜੀ ਕਸੂੰਗੀ।
ਹੂੰ, ਤੂੰ ਚੂੜੀ ਕੀ ਕਸੇਂਗੀ, ਉਹ ਤਾਂ ਪਹਿਲੀ ਵਾਰ ਫਿਰਦਾ, ਕੀ ਪਤਾ ਕੀ ਕੁਛ ਕਰਦਾ ਹੋਣਾ।
ਆ ਮੈਨੂੰ ਪਿਆਰ ਪ ਮੈਨੂੰ ਪਿਆਰ ਪਤਾ ਕਿੰਨਾ ਕਰਦਾ, ਮੈਂ ਨਹੀਂ।
ਕਿਹੜਾ ਪਿਆਰ, ਉਹ ਤਾਂ ਹਜੇ ਦੂਰ ਐ, ਤੈਨੂੰ ਤਾਂ ਪਿਆਰ ਦਿਖਾ ਰਿਹਾ। ਆਉਣ ਦੇ ਕੋਲ ਦੇਖੀ ਉਹਦਾ ਪਿਆਰ, ਜੇ ਚੌਵੀ ਘੰਟੇ ਨਾ ਫੋਨ ਚ ਉਂਗਲਾਂ ਚੱਲਣ ਉਹਦੀਆਂ ਵੀ।
ਫੋਨ ਚ ਇਹੋ ਜਿਹਾ ਕੀ ਹੁੰਦਾ, ਸ਼ੱਕ ਨਹੀਂ ਕਰਿਆ, ਇਹੋ ਜਿਹਾ ਫੋਨ ਚ ਕੀ ਹੁੰਦਾ ਜੈਖਣੇ ਦਾ।
ਮੈਂ ਤਾਂ ਬਈ ਦੇਖ ਤੈਨੂੰ ਸਮਝਾ ਰਹੀ ਆ, ਮੈਂ ਕਿਹਾ ਚੱਲ ਹਨਾ ਮੇਰਾ ਫਰਜ਼ ਹੈ, ਵੱਡੀ ਭੈਣ ਆ ਮੇਰੀ, ਚੱਲ ਮਾਂ ਥੋੜਾ ਜਿਹਾ ਤੈਨੂੰ ਵੀ ਦੱਸਦਾ ਵੀ ਹੈ ਨੀ ਮਾਹੌਲ ਨੀ ਠੀਕ। ਨਾਲ ਇੱਕ ਗੱਲ ਹੋਰ, ਤੂੰ ਕਹਿੰਦੀ ਆ ਫੋਨ, ਇਹ ਫੋਨਾਂ 'ਚ ਹੀ ਤਾਂ ਸਾਰਾ ਕੁਛ ਹੈ।
ਪੰਗੇ ਤਾਂ ਸਾਰੇ ਫੋਨਾਂ ਦੇ ਨੇ।
ਹੂੰ
ਇਹ ਚ ਤਾਂ ਆ ਜਿਹੜੀ ਇੰਸਟਾਗ੍ਰਾਮ ਹੈ, ਕੁੜੀਆਂ ਨਾਲ ਗੱਲਾਂ।
ਹੂੰ
ਜਦੋਂ ਆ ਗਿਆ ਨਾ ਬਾਈ, ਤੂੰ ਵੀ ਨਾ ਡੇਲੀ ਚੈੱਕ ਕਰਨਾ ਫੋਨ, ਦੇਖੀ ਫਿਰ।
ਚਲੋ ਤਾਂ ਠੀਕ ਆ, ਮੈਂ ਕਰ ਲੂੰਗੀ ਡੇਲੀ ਫੋਨ ਤਾਂ ਉਹਦਾ ਚੈੱਕ। ਵੀ ਤੂੰ ਦੱਸ ਵੀ ਤੂੰ ਉਹਦਾ ਫੋਨ ਚੈੱਕ ਕੀਤਾ ਸੀ, ਕੀ ਨਿਕਲਿਆ ਤੈਨੂੰ ਨਤੀਜਾ?
ਲੈ ਗੱਲ ਤਾਂ ਇਹੀ ਆ, ਸ਼ੱਕ ਮੈਂ ਕਿਉਂ ਕਰਦੀ ਆ? ਮੈਂ ਫੋਨ ਚੱਕਿਆ, ਮੇਰੇ ਹੱਥ ਚੋਂ ਐ ਫੋਨ ਖੋਹ ਲਿਆ।
ਹਾਂ,
ਕੀ ਮਤਲਬ ਹੈ ਬਈ ਮੈਥੋਂ ਫੋਨ ਖੋਹਣ ਦਾ? ਜੇ ਉਹ ਸੱਚਾ, ਉਹਦੇ ਮਨ 'ਚ ਕੋਈ ਚੋਰ ਨਹੀਂ ਹੈਗਾ, ਫੋਨ ਨਾ ਖੋਹੰਦਾ ਉਹ। ਉਹ ਐ ਕਹਿੰਦਾ ਵੀ ਲੈ ਦੇਖ, ਮੇਰੇ ਸਾਹਮਣੇ ਬੈਠ ਕੇ ਤੂੰ ਫੋਨ ਚੈੱਕ ਕਰ। ਉਹ ਤਾਂ ਖੋ ਕੇ ਫੋਨ ਬਾਹਰ ਨੂੰ ਲੰਘ ਗਿਆ। ਲੈ ਫਿਰ ਤੂੰ ਆਪ ਦੱਸ, ਹੁਣ ਮੈਂ ਸ਼ੱਕ ਨਹੀਂ ਕਰੂੰਗੀ?
ਇਹ ਸ਼ੱਕ ਤਾਂ ਬਣਦੀ ਹੈ।
ਫੇਰ ਬਈ ਮੈਂ ਸੱਚਾ ਸ਼ੱਕ ਕਰਦੀ ਆ, ਮੈਂ ਝੂਠਾ ਨਹੀਂ ਕਰਦੀ ਕਿਤੇ। ਉਹ ਤਾਂ ਹੌਲੀ ਹੌਲੀ ਪਤਾ। ਹੋਰ ਸ਼ੱਕ ਕਰਨਾ ਮੇਰਾ ਬਣਦਾ ਬਈ, ਮੈਂ ਤਾਂ ਉਹਨੂੰ ਦਿਲ ਤੋਂ ਪਿਆਰ ਕਰਦੀ ਆ, ਮੈਂ ਤਾਂ ਸ਼ੱਕ ਤਾਂ ਕਰਦੀ ਆ। ਹੁਣ ਤੁਸੀਂ ਤਾਂ ਹੈ ਹੀ ਦੂਰ ਦੂਰ, ਸਾਲ ਛੇ ਮਹੀਨਿਆਂ ਬਾਅਦ ਮਿਲਦੇ ਹੋ, ਕਿਹੜਾ ਤੁਹਾਡੇ 'ਚ ਪਿਆਰ ਹੋਣਾ?
ਪਿਆਰ ਤਾਂ ਸਾਡੇ 'ਚ ਬਥੇਰਾ ਗਗਨ।
ਮੈਂ ਵੀ ਨਾ ਫੋਨ ਜਾ ਕਰਕੇ ਹਟੀ ਸੀਗੀ, ਫੋਨ ਕਰੇ ਨੂੰ ਵੀ ਦੇਖ ਲੈ ਦਸ ਮਿੰਟ ਹੋ ਗਏ ਪੂਰੇ ਫੋਨ ਕਰੇ ਨੂੰ, ਹੁਣ ਤੱਕ ਘਰੇ ਨਹੀਂ ਆਏ।
ਹੂੰ
ਮੈਨੂੰ ਤਾਂ ਐਂ ਡਰ ਲੱਗਦਾ ਆ ਜਿਹੜੀ ਆਪਣੇ ਨਾਲ ਵਾਲੀ ਨਹੀਂ ਹੈਗੀ ਗਵਾਂਢਣ, ਹਰਾਂਬੜ ਹੈ ਉਹ ਵੀ ਪੂਰੀ, ਉਹਦੀ ਘੇਰ ਘੇਰ ਕੇ ਨਾ ਇਹਦੇ ਨਾਲ ਗੱਲਾਂ ਮਾਰਦੀ ਆ, ਮੈਨੂੰ ਤਾਂ ਬੁਰੀ ਲੱਗਦੀ ਆ ਇਹ ਨਾਲ ਵਾਲੀ ਵੀ।
ਹੂੰ ਹੂੰ ਚੱਲ ਫਿਰ ਦੇਖ ਲੈ ਜਾ ਕੇ,
ਜਾ ਕੇ ਗੇਟਾਂ 'ਚ ਦੇਖ ਕੇ ਆਉਣੀ ਆ, ਇਹ ਨਹੀਂ ਪਤਾ ਸੌਕਣ ਦੇ ਵੀ ਮੇਰੀ ਲਵੇ ਉਸੇ ਲਵੇ ਖੜਿਆ ਹੋਵੇ।
ਜਾਂ ਦੇਖ ਲੈ ਜਾ ਕੇ ਫਿਰ।
ਪੱਕਾ ਉਸੇ ਕੋਲ ਹੀ ਖੜਿਆ ਹੋਣਾ, ਦੇਖਾਂ।
ਕੀ ਕਰੀ ਜਾਨੀ ਖੜੀ?
ਆ ਗਏ ਤੁਸੀਂ?
ਚਲਾ
ਮੈਂ ਤੁਹਾਨੂੰ ਹੀ ਦੇਖਦੀ ਸੀਗੀ।
ਆ ਜਾ ਅੰਦਰ।
ਓਹੋ, ਬਾਹਲੀ ਗਰਮੀ ਪੈਂਦੀ ਆ।
ਨਾ ਉੱਥੇ ਇੰਨੀ ਗਰਮੀ 'ਚ ਖੜੀ ਕੀ ਕਰਦੀ ਸੀ?
ਉਰੇ ਬਹਿ ਜਾਓ, ਆ ਜਾਓ। ਕਿਉਂ ਕਰਨ ਨੂੰ ਮੈਂ ਕੀ ਕਰਦੀ ਸੀਗੀ?
ਬਿਮਾਰ ਹੋ ਜਾਏਂਗੀ ਉੱਥੇ।
ਲੈ ਮੈਂ ਨਹੀਂ ਹੁੰਦੀ ਬਿਮਾਰ ਬਮੂਰ, ਮੈਂ ਤਾਂ ਬਿਮਾਰ ਕਰਕੇ ਨਾ ਹੋਵਾਂ। ਦੱਸ ਨਾ, ਐ ਦੱਸੋ ਪਹਿਲਾਂ ਮੈਨੂੰ ਤੁਸੀਂ, ਪੂਰੇ ਦਸ ਮਿੰਟ ਹੋ ਗਏ ਤੁਹਾਨੂੰ ਫੋਨ ਕਰਿਆ ਨੂੰ, ਤੁਸੀਂ ਕਿੱਥੇ ਸੀਗੇ ਦਸ ਮਿੰਟ?
ਯਾਰ ਰਾਹ ਰਸਤੇ ਬੰਦੇ ਕੋਲ ਵੀ ਕਿਸੇ ਕੋਲ ਖੜਨਾ ਪੈ ਸਕਦਾ। ਤੂੰ ਤਾਂ ਬਸ ਐਂ ਕਹਿੰਦੀ ਆ ਫੋਨ ਕਰਤਾ ਤਾਂ ਜੇ।
ਇੱਕ ਮਿੰਟ, ਚੱਲ ਹੁਣ ਮੇਰੀ ਇੱਕ ਗੱਲ ਦਾ ਜਵਾਬ ਹੋਰ ਦੇ ਦਿਓ ਹਨਾ। ਸਿਖਰ ਦੁਪਹਿਰਾ ਹੋ ਰਿਹਾ, ਤੁਹਾਨੂੰ ਕਿਹੜਾ ਬੰਦਾ ਮਿਲ ਗਿਆ?
ਉਹ ਕੰਮ ਵਾਲੇ ਬੰਦਿਆਂ ਨੂੰ ਯਾਰ ਵੀਹ ਤਰ੍ਹਾਂ ਦਾ ਬੰਦਾ ਮਿਲਦਾ।
ਲੈ, ਕੰਮ ਵਾਲੇ ਨੂੰ।
ਕੀ ਤੂੰ ਮੈਨੂੰ ਇਹੀ ਖੜੀ ਦੇਖ ਰਹੀ ਸੀ?
ਹੂੰ, ਮੈਂ ਤਾਂ ਊਂ ਦੇਖਦੀ ਸੀ, ਮੈਂ ਕਿਹਾ ਇਧਰੋਂ ਆਉਂਦੇ ਹੋਣੇ, ਮੈਂ ਕਿਹਾ ਮੈਂ ਚਾਹ ਧਰੀ ਹੋਈ ਆ, ਚੱਲ ਟਾਈਮ ਤੇ ਆ ਕੇ ਪੀ ਲੈਣਗੇ।
ਇੰਨੀ ਸ਼ੱਕ ਨਾ ਕਰਿਆ ਕਰ, ਆਰਾਮ ਨਾਲ ਘਰੇ ਬਹਿ ਜਾ ਕਰ। ਤੇਰਾ ਇੱਕ ਫੋਨ ਕਰੇ ਤੇ ਤਾਂ ਮੈਂ ਆ ਗਿਆ।
ਹੋਰ ਮੈਂ ਗਲੀ 'ਚ ਫਿਰਦੀ ਆਂ ਆਰਾਮ ਨਾਲ, ਘਰੇ ਹੀ ਬੈਠੀ ਆ ਮੈਂ ਤਾਂ। ਜਾਂਦੇ ਤਾਂ ਤੁਸੀਂ ਹੋ ਬਹਾਨੇ ਲਾ ਲਾ ਕੇ, ਪਤਾ ਨਹੀਂ ਕਿਹੜੀ ਕੰਜਰੀ ਕੋਲੇ ਜਾਣਾ ਹੁੰਦਾ।
ਚੱਲ ਪਾਣੀ ਤਾਂ ਲਿਆ ਦੇ ਹੁਣ।
ਕਿਉਂ ਮੈਂ ਪਾਣੀ ਕਿਉਂ ਲਿਆ ਕੇ ਦਵਾਂ? ਜੇ ਤੂੰ ਪਹਿਲਾਂ ਮੰਗ ਕੇ ਪਾਣੀ ਪੀਤਾ ਸੀਗਾ, ਉਸੇ ਤੋਂ ਲੈ ਲੈ ਹੁਣ ਵੀ ਪਾਣੀ।
ਚੰਗਾ ਨਾ ਲਿਆ ਯਾਰ, ਕੰਮ ਨੂੰ ਕਹਿ ਦੇਣੀ ਆਓ ਕਰਦੇ ਆਓ ਕਰਦੇ। ਜੇ ਤੈਨੂੰ ਪਾਣੀ ਦੀ ਘੁੱਟ ਮੰਗ ਲਈ ਫਿਰ ਤੂੰ ਤੇਰੇ ਆ ਬੋਲ ਸੁਣਨੇ ਪੈਂਦੇ ਆ ਮੈਨੂੰ।
ਫਿਰ ਇੱਕ ਮਿੰਟ, ਪਹਿਲਾਂ ਉਹਦੇ ਹੱਥ ਤੋਂ ਪਾਣੀ ਫੜ ਕੇ ਕਿਉਂ ਪੀਤਾ?
ਪਾਣੀ ਪੀਤਾ ਕਿੱਡੀ ਕੁ ਵੱਡੀ ਗੱਲ ਹੋ ਗਈ ਜੇ ਪਾਣੀ ਪੀ ਲਿਆ ਯਾਰ।
ਉਹਦਾ ਵੀ ਆਪਦਾ ਬੰਦਾ ਉਹਦੇ ਕੰਟਰੋਲ 'ਚ ਨਹੀਂ ਹੈਗਾ, ਆ ਮੇਰੇ ਬੰਦੇ ਦੇ ਪਿੱਛੇ ਫਿਰਦੀ ਆ, ਇਹਨੂੰ ਪਿਆਉਂਦੀ ਆ ਪਾਣੀ ਭਰ ਭਰ ਕੇ। ਦੱਸ
ਕੋਈ ਨੀ ਮੇਰੇ ਪਿੱਛੇ ਫਿਰਦਾ।
ਸਭ ਪਤਾ ਮੈਨੂੰ, ਲਿਆਉਣੀ ਆ ਪਾਣੀ। ਤੇਰਾ ਕੀ ਪਤਾ ਜਾ ਕੇ ਉਹਦੇ ਕਮਰੇ 'ਚ ਫੇਰ ਲੱਗ ਜੇ ਪਾਣੀ ਮੰਗਣ।
ਗਗਨ ਕਿਉਂ ਯਾਰ ਮੜੀਆਂ ਮੜੀਆਂ ਗੱਲਾਂ ਤੇ ਲੜਦੀ ਹੁੰਨੀ ਆ?
ਮੈਂ ਜੀ ਤੁਹਾਡੇ ਨਾਲ ਲੜਦੀ ਨਹੀਂ ਹੈਗੀ ਹਨਾ, ਮੈਨੂੰ ਤਾਂ ਨਾ ਡਰ ਲੱਗਦਾ ਬਸ ਵੇ ਕਿਤੇ ਉਹੀ ਨਾ ਮੈਥੋਂ ਕੋਈ ਤੁਹਾਨੂੰ ਖੋਹ ਲੇ। ਤੁਹਾਨੂੰ ਪਤਾ ਅੱਜ ਕੱਲ ਕਈਆਂ ਜੀਆਂ ਨੇ।
ਕੋਈ ਨਹੀਂ ਖੋ ਕੇ ਲੈ ਕੇ ਜਾਂਦਾ ਤੇ ਤੂੰ ਮੈਨੂੰ, ਜਾ ਪਾਣੀ ਲਿਆ ਦੇ ਮੈਨੂੰ।
ਲਿਆਉਣੀ ਆ।
ਚੱਲ ਆ ਜਾ ਫਿਰ, ਦੇਖੀਏ ਕੀ ਕਹਿੰਦਾ ਉਹ। ਜੱਸੀ, ਓ ਜੱਸੀ ਆ ਯਾਰ।
ਹਾਂਜੀ ਬਾਈ,
ਉਹ ਬੱਲੇ, ਕਿਵੇਂ ਆ?
ਕੀ ਹਾਲ ਨੇ ਵੀਰੇ?
ਠੀਕ ਆ।
ਕੀ ਹਾਲ ਨੇ?
ਠੀਕ ਹੋ?
ਮਿਲਦਾ ਹੀ ਨਹੀਂ, ਕਿੱਥੇ ਲੁਕਿਆ ਰਹਿਣਾ ਹੈਂ?
ਆ ਜਾਓ।
ਚੱਲ ਆ ਜਾ ਅੰਦਰ ਚੱਲੀਏ।
ਅੰਦਰ ਕੀ ਕਰਨਾ,
ਗੱਲ ਸੁਣ ਮੇਰੀ, ਗੱਲ ਸੁਣ।
ਫੋਨ ਤਾਂ ਕਰ ਦਿੰਦੇ ਆਉਣ ਤੋਂ ਪਹਿਲਾਂ।
ਚੱਲ ਕੋਈ ਨਾ, ਕਾਹਲੀ ਚ ਸੀਗੇ, ਫੌਜੀ ਨੇ ਲੈ ਕੇ ਆਉਣਾ।
ਓ ਯਾਰ
ਅੱਛਾ,
ਫੌਜੀ ਛੁੱਟੀ ਆ ਲੁਧਿਆਣਾ ਤੋਂ, ਆਪਾਂ ਨੂੰ ਬਿਠਾ ਕੇ ਲੈ ਕੇ ਆਉਣਾ।
ਚੱਲ ਆ ਚੱਲੀਏ।
ਚੱਲ ਕੱਪੜੇ ਪਾ।
ਮੈਂ ਯਾਰ ਕਿਵੇਂ ਜਾਊਂ ਹੁਣ,
ਕੀ ਹੋ ਗਿਆ?
ਕਿਉਂ, ਕੀ ਹੋ ਗਿਆ ਤੈਨੂੰ?
ਤੈਨੂੰ ਪਤਾ ਤਾਂ ਹੈਗਾ ਤੇਰੀ ਭਰਜਾਈ ਦਾ।
ਕੀ ਕਹਿੰਦੀ ਆ ਉਹ?
ਇਹ ਯਾਰ ਚੱਲ
ਚੱਲ ਤੂੰ ਕੱਪੜੇ ਪਾ ਦੇਖ।
ਹੈ
ਚੱਲ ਚੱਲ ਚੱਲ।
ਆਇਆ, ਉਹ ਚੱਲ ਅੰਦਰ ਤਾਂ ਬੈਠ।
ਮੈਂ ਤਾਂ ਕਹਿੰਦਾ ਤੁਸੀਂ ਵਗ ਜਾਓ,
ਓਏ ਨਹੀਂ ਨਹੀਂ, ਇਕੱਠਿਆਂ ਨੇ ਯਾਰ।
ਉਹ ਨਹੀਂ, ਤੂੰ ਕੱਪੜੇ ਪਾ ਯਾਰ।
ਉਹ ਚੱਲ।
ਤੁਸੀਂ ਵਗ ਜਾਓ।
ਉਹ ਯਾਰ ਬਾਈ ਬਣ ਕੇ ਚੱਲ ਰਿਹਾ, ਫੋਨ ਤੇ ਫੋਨ ਚੜਿਆ ਵਾ, ਸਟੇਸ਼ਨ ਤੇ ਖੜਾ, ਉਹਨੂੰ ਅੱਧਾ ਘੰਟਾ ਪਹਿਲਾਂ ਟਾਈਮ ਦੇ।
ਹਾਂ
ਕੌਣ?
ਉਹ ਫੌਜੀ।
ਫੌਜੀ।
ਤੁਸੀਂ ਵਗ ਜਾਓ, ਤੁਹਾਨੂੰ ਪਤਾ ਤਾਂ ਹੈਗਾ ਉਹਦਾ ਯਾਰ।
ਓ ਯਾਰ ਥੱਲੇ ਲੱਗਾ ਤੂੰ
ਉਹ ਨਹੀਂ ਯਾਰ, ਤੂੰ ਚੱਲ, ਐ ਨਾ ਕਰ।
ਉਹ ਥੱਲੇ ਵਾਲੀ ਗੱਲ ਨਹੀਂ ਹੁੰਦੀ,
ਫੇਰ ਲੈ।
ਲਾ ਤਾਰੀ।
ਤੁਸੀਂ ਵਗ ਜਾਓ।
ਯਾਰ ਵੀਰਾ ਬਣ ਕੇ ਵਗ ਚੱਲ, ਉਹਦਾ ਫੋਨ ਤੇ ਫੋਨ ਚੜਿਆ ਪਿਆ ਗਾ, ਟੈਨਸ਼ਨ ਪਤਾ ਕਿੰਨੀ ਪਈ ਪਈ ਆ।
ਉਹ ਗੱਲਾਂ ਬਾਤਾਂ ਮਾਰਦੇ ਜਾਵਾਂਗੇ, ਚੱਲ।
ਤੈਨੂੰ ਪਤਾ ਆਪਣਾ ਚੌਥਾ ਬੰਦਾ ਉਹ ਹੈ।
ਮਾੜੀ ਜਿਹੀ ਗੱਲ ਤੇ ਲੜਾਈ ਹੋ ਜੂ, ਤੁਸੀਂ ਵਗ ਜਾਓ ਭਾਈ ਬਣ ਕੇ।
ਉਹ ਕੁਛ ਨਹੀਂ ਹੁੰਦਾ, ਕੁਛ ਨਹੀਂ ਕਹਿੰਦੀ, ਸਾਡੀਆਂ ਕਿਹੜਾ ਨਹੀਂ ਹੈਗੀਆਂ।
ਤੁਸੀਂ ਐਂ ਕਹਿ ਦਿਓ ਫੌਜੀ ਨੂੰ ਕਿ ਤਾਰੀ ਮਿਲਿਆ ਨਹੀਂ ਘਰੇ।
ਵੀਰੇ ਨਹੀਂ, ਤੈਨੂੰ ਲੈ ਕੇ ਜਾਣਾ।
ਚੱਲ ਵਗ ਚੱਲ ਯਾਰ।
ਉਹਨੇ ਮਾੜੀ ਜਿਹੀ ਗੱਲ ਤੇ ਕਲੇਸ਼ ਕਰ ਲੈਣਾ।
ਚੱਲ ਤੂੰ ਬਸ ਪਾਣੀ।
ਚੱਲ ਤੂੰ ਕੱਪੜੇ ਪਾ ਫਟਾਫਟ ਕਰ,
ਕਿਵੇਂ ਜਾਵਾਂ ਯਾਰ,
ਉੱਠ, ਨਾਲੇ ਚਾਹ ਚੂਹ ਤਾਂ ਬਣਾ ਲਾ।
ਜਿਵੇਂ ਮਰਜ਼ੀ ਕਰ ਯਾਰ।
ਤੂੰ ਕੱਪ ਹਾਂ ਤੂੰ
ਫੌਜੀ ਨੂੰ ਲੈ ਕੇ ਆਉਣਾ।
ਉਹ ਤੈਨੂੰ ਬਿੰਦੇ ਬਿੰਦੇ ਦਾ ਕਹੀ ਜਾਣਾ ਵੀ ਫੌਜੀ ਲੈ ਕੇ ਆਉਣਾ, ਤੂੰ ਤੁਰ ਪਾ।
ਕੱਪੜੇ ਪਾ, ਉਹਨੇ ਗੁੱਸੇ ਹੋਣਾ, ਉਹਨੇ ਉਹਨੇ ਗੁੱਸੇ ਹੋਣਾ, ਤੂੰ ਕੱਪੜੇ ਪਾ, ਉੱਠ ਜਾ, ਉੱਠ ਯਾਰ।
ਚੱਲ ਮੈਂ ਹੁਣ
ਚੱਲ ਜਾ।
ਹਾਂ ਜਲਦੀ ਜਾ।
ਗਗਨ
ਹਾਂਜੀ।
ਯਾਰ ਦੋਸਤ ਆਏ ਨੇ ਮੇਰੇ, ਚਲਿਆ ਜਾਣਾ।
ਦੋਸਤ ਆਏ ਨੇ?
ਹੂੰ।
ਕਿਹੜੇ ਦੋਸਤ?
ਉਹ ਯਾਰ ਸਾਡਾ ਫੌਜੀ ਮਿੱਤਰ ਵੀ ਹੈ, ਉਹਨੂੰ ਲੈ ਕੇ ਆਉਣਾ ਲੁਧਿਆਣੇ ਤੋਂ।
ਤੁਸੀਂ ਰਹਿਣ ਦਿਓ, ਮੈਨੂੰ ਕੀ ਪਤਾ ਕਿੱਥੇ ਜਾਓਗੇ ਦੱਸ। ਨਾਲੇ ਉਹੀ ਆਏ ਹੋਣੇ, ਉਹ ਮੈਨੂੰ ਪਤਾ ਉਹ ਕਹੇ ਜੇ ਨੇ, ਉਹ ਮੁੰਡੇ ਮੈਨੂੰ ਸਹੀ ਜੇ ਨਹੀਂ ਲੱਗਦੇ।
ਉਹ ਯਾਰ ਮੁੰਡੇ ਤਾਂ ਨਹੀਂ, ਜਨਾਨੀਆਂ ਜਨਾਨੀਆਂ ਨਾਲ ਤਾਂ ਨਹੀਂ ਜਾ ਰਿਹਾ ਮੈਂ, ਮੁੰਡਿਆਂ ਨਾਲ ਹੀ ਜਾ ਰਿਹਾ। ਤੂੰ ਤਾਂ ਉਹਨਾਂ ਨੂੰ ਵੀ ਨਹੀਂ ਬਖਸ਼ਦੀ।
ਬਖਸ਼ਣ ਨੂੰ ਮੈਂ ਉਹਨਾਂ ਨੂੰ ਤਾਂ ਕੁਛ ਕਿਹਾ ਨਹੀਂ, ਮੈਂ ਤਾਂ ਤੁਹਾਨੂੰ ਕਹਿਣੀ ਆ ਵੀ, ਪਰ ਮੈਂ ਤੁਹਾਨੂੰ ਨਹੀਂ ਜਾਣ ਦਿੰਦੀ।
ਐ ਨਾ ਕਰ, ਹੱਦ ਕਹੂ ਮੇਰੀ ਯਾਰ, ਦੇ ਦੇ ਜਾ।
ਅੱਛਾ, ਫਿਰ ਉਹ ਦੋਸਤ ਕਿਹਨੂੰ ਪੁੱਛ ਕੇ ਅੰਦਰ ਬੁਲਾਏ ਨੇ?
ਚਲ ਹੁਣ ਮੈਂ ਰੋਕ ਦਿੰਦਾ ਉਹਨਾਂ ਨੂੰ, ਉਹਨੂੰ ਜਵਾਬ ਦਿੰਦਾ, ਉੱਥੇ ਮੇਰੀ ਕਟੌਤੀ ਸੀ।
ਚੱਲ ਫਿਰ ਐਂ ਕਰ ਲੋ, ਤੁਹਾਨੇ ਜਾਣਾ ਹੋਣਾ, ਮੈਂ ਮੇਰੇ ਪੇਕੇ ਵਗ ਜਾਨੀ ਆ, ਕਰ ਦਿੰਨੀ ਆ ਆਪਦੇ ਬਾਪ ਨੂੰ ਫੋਨ, ਉਹ ਮੈਨੂੰ ਲੈ ਜਾਊਗਾ, ਤੁਸੀਂ ਇਹਨਾਂ ਨਾਲ ਵਗ ਜਿਓ।
ਹਾਂ ਜਾਣ। ਉਹ ਇੰਨੀ ਕੁ ਤਾਂ ਪਕਾ ਦੇ ਇੱਕ ਪਾਸੇ, ਉਹ ਬਾਹਰ ਬੈਠੇ ਨੇ।
ਫਿਰ ਬੈਠੇ ਰਹਿਣ ਬਾਹਰ, ਮੈਂ ਕੀ ਕਰਾਂ ਦੱਸ? ਹੁਣ ਤੁਹਾਨੂੰ ਆਪਦਾ ਘਰ ਨਹੀਂ ਦਿਖਦਾ? ਹੁਣ ਮੈਨੂੰ ਉਰੇ ਇਕੱਲੀ ਨੂੰ ਛੱਡ ਕੇ ਜਾਓਗੇ?
ਦੇ ਦੇ ਕੱਪੜੇ ਦੇ ਦੇ, ਆ ਜੂ ਮੈਂ ਉਦੋਂ ਟਾਈਮ ਨਾਲ ਆ ਜਾਣਾ ਮੈਂ।
ਕੱਪੜੇ ਵੀ ਉਹਨਾਂ ਦੇ ਪਾ ਕੇ ਵਗ ਜਾਓ ਫਿਰ। ਮੈਂ ਤੁਹਾਨੂੰ ਦੱਸਤਾ, ਮੈਂ ਤਾਂ ਨਾ ਕਰ ਦੇਣਾ ਆਪਦੇ ਭਾਈ ਨੂੰ ਔਰ ਆਪਦੇ ਬਾਪ ਨੂੰ ਫੋਨ, ਮੈਂ ਉਰੇ ਬੁਲਾਉਂਗੀ।
ਅੱਜ ਦਾ ਮੌਕਾ ਦੇ।
ਨਹੀਂ ਜਾਂਦਾ ਫਿਰ, ਠੀਕ ਹੈ? ਚਲਾ ਜਾ, ਕੱਪੜੇ ਦੇ ਦੇ ਮੈਨੂੰ।
ਕੀ ਦੇ ਦੇ ਕੱਪੜੇ? ਕੱਢ ਤਾਂ ਰਹੇ ਹੋ ਕੱਪੜੇ, ਪਰ ਨਾ ਸੋਚ ਸਮਝ ਕੇ ਕੱਪੜੇ ਕੱਢਿਓ। ਸੁਣ ਲਓ ਮੇਰੀ ਗੱਲ, ਇੰਨਾ ਵੀ ਨਾ ਉਹ ਕਰਿਆ ਕਰੋ ਵੀ ਮੈਂ ਉਹੀ ਭੌਂਕਣ ਲੱਗ ਰਹੀ ਹਾਂ। ਬੁਲਾ ਰਹੀ ਹਾਂ ਮੈਂ ਤੁਹਾਨੂੰ।
ਹਾਂ।
ਉਹਨਾਂ ਨਾਲ ਜਾਣ ਦੀ ਤੁਹਾਨੂੰ ਜ਼ਿਆਦਾ ਜਲਦੀ ਹੈ।
ਹੁਣ ਯਾਰ ਕਹਿ ਰਹੇ ਨੇ, ਮੈਂ ਕਰਾਂ ਤਾਂ ਕਰਾਂ ਕੀ?
ਫਿਰ ਮੇਰੀ ਗੱਲ ਸੁਣ ਲਓ ਇੱਕ, ਜਾਂ ਤਾਂ ਫਿਰ ਉਹੀ ਰਹਿਣਗੇ ਤੁਹਾਡੇ ਨਾਲ ਜਾਂ ਮੈਂ ਰਹੂੰਗੀ, ਇੱਕ ਨੂੰ ਚੁਣ ਲਓ ਅੱਜ ਤੁਸੀਂ, ਠੀਕ ਹੈ?
ਹੂੰ। ਚੱਲ ਚੰਗਾ ਯਾਰ, ਨਹੀਂ ਜਾਂਦਾ, ਬਸ ਤੂੰ ਖੁਸ਼ ਰਹਿਣੀ ਚਾਹੀਦੀ ਹੈ।
ਹੂੰ, ਐਂ ਆਊਗਾ ਇਹ, ਠੀਕ ਆ। ਬੜਾ ਆਇਆ ਦੀ ਦੋਸਤਾਂ ਨਾਲ ਜਾਣ ਦਾ, ਮੈਨੂੰ ਕੀ ਪਤਾ ਬਾਹਰ ਜਾ ਕੇ ਕੀ ਕਰਕੇ ਆਉਂਦਾ ਕੀ ਨਾ, ਮੈਂ ਕਿਹੜਾ ਪਿੱਛੇ ਫਿਰਦੀ ਆ ਹੁਣ। ਨਾਲੇ ਉਹ ਮੁੰਡਿਆਂ ਦਾ ਤਾਂ ਉਹੀ ਨਹੀਂ ਭਰੋਸਾ, ਹੀ ਨਹੀਂ ਪਤਾ ਕਿਸੇ ਕਿਤੇ ਹੋਰ ਲੈ ਜਾਂਦੇ ਦੱਸ।
ਆ ਗਿਆ।
ਆ ਗਏ ਯਾਰ।
ਹੈਂ?
ਕੀ ਹੋ ਗਿਆ?
ਆ ਗਏ।
ਚਲ ਹੁਣ ਤੂੰ ਕੱਪੜੇ ਨਹੀਂ ਪਾਏ।
ਤੁਸੀਂ ਜਾਓ ਯਾਰ ਬਈ।
ਕਿਉਂ?
ਕਿਉਂ ਯਾਰ?
ਤਾਂ ਜਾਣਾ ਨਹੀਂ?
ਘਰੇ ਲੜਾਈ ਹੁੰਦੀ ਆ ਬਾਈ, ਠੀਕ ਹੈ ਨਾ? ਉਹਨੇ ਕਰਤਾ ਮਨਾ, ਭਰਾ ਬਣ ਕੇ ਤੁਸੀਂ ਜਾਓ।
ਚੱਲ ਫਿਰ ਅਸੀਂ ਜਾ ਰਹੇ ਹਾਂ ਯਾਰ ਬਾਬੇ।
ਚੱਲ ਛੱਡ ਯਾਰ, ਚੱਲ ਚੰਗਾ।
ਠੀਕ ਆ। ਦੇਖ ਯਾਰ, ਅੱਜ ਤੋਂ ਬਾਅਦ ਬਈ ਨਾ ਤੂੰ ਸਾਨੂੰ ਫੋਨ ਕਰੀ, ਨਾ ਅਸੀਂ ਤੈਨੂੰ ਫੋਨ ਕਰੀਏ। ਕੋਈ ਵੀ ਲੋੜ ਪੈਂਦੀ ਆ ਬਈ ਸਾਨੂੰ ਯਾਦ ਨਾ ਕਰੀ, ਠੀਕ ਆ? ਨਾ ਅਸੀਂ ਤੈਨੂੰ ਬੁਲਾਈਏ, ਨਾ ਤੂੰ ਸਾਨੂੰ ਬੁਲਾ। ਓਕੇ, ਜਾ ਰਹੇ ਹਾਂ ਅਸੀਂ।
ਨੰਨੂ ਬਾਈ,
ਉਹ ਨਹੀਂ ਯਾਰ ਬਾਈ, ਉਹ ਨਹੀਂ ਨਹੀਂ।
ਰੁਕ ਤਾਂ ਸਹੀ ਯਾਰ।
ਇਹ ਵੀ ਨਹੀਂ ਆਏ ਹੁਣ ਤੱਕ, ਜੇ ਆ ਜਾਣ ਮੈਂ ਗੱਲ ਕਰ ਲਾਂ। ਲੈ ਆ ਗਏ। ਸੁਣਦੇ ਨਹੀਂ?
ਹਾਂਜੀ।
ਉਰੇ ਆਇਓ, ਮੇਰੀ ਗੱਲ ਸੁਣੋ। ਉਹ ਨਾ ਘਰੇ ਫੋਨ ਆਇਆ ਸੀ ਮੰਮੀ ਦਾ, ਉਹ ਨਾ ਪੈਸਿਆਂ ਦੀ ਲੋੜ ਆ ਥੋੜੀ ਜਿਹੀ ਉਹਨਾਂ ਨੂੰ ਹਨਾ।
ਹਮ। ਕਿਹਨੂੰ ਪੁੱਛਾਂ ਹੁਣ ਯਾਰ ਮੈਂ ਪੈਸੇ?
ਜ਼ਿਆਦੇ ਨਹੀਂ, ਬਸ ਲੱਖ ਕੁ ਰੁਪਏ ਦੀ ਉਹ ਲੋੜ ਹੈ।
ਚੱਲ ਪੁੱਛ ਲੈਣਾ ਮੈਂ।
ਤੁਸੀਂ ਕਿਸੇ ਨੂੰ ਪੁੱਛ ਲਓ ਹਨਾ, ਜੇ ਆਪਣਾ ਹੀਲਾ ਹੋ ਜੇ ਨਾ, ਮੰਮੀ ਨੂੰ ਪੈਸੇ ਦੇ ਦਾਂਗੇ ਆਪਾਂ।
ਹੈਲੋ, ਹਾਂਜੀ ਵੀਰੇ, ਕੀ ਹਾਲ ਨੇ? ਇੱਕ ਯਾਰ ਕੰਮ ਸੀ ਛੋਟਾ ਜਿਹਾ, ਲੱਖ ਕੁ ਰੁਪਈਆ ਚਾਹੀਦਾ ਸੀ, ਮਿਲ ਜੂ? ਅੱਛਾ, ਕਰ ਦਿੰਦਾ ਬਾਈ ਬਣ ਕੇ ਜੇ ਹੁੰਦਾ ਹੱਲ। ਚਲ ਠੀਕ ਹੈ ਵੀਰੇ।
ਕੀ ਹੋਇਆ, ਮਿਲ ਗਏ ਪੈਸੇ?
ਜਵਾਬ ਦੇ ਗਿਆ ਯਾਰ, ਕਹਿੰਦਾ ਹੈ ਨਹੀਂ।
ਜਵਾਬ ਦੇਤਾ?
ਚੱਲ ਇੱਕ ਹੋਰ ਆ, ਉਹਨੂੰ ਪੁੱਛਣਾ। ਹੈਲੋ, ਹਾਂ ਨੰਨੂ, ਕੀ ਹਾਲ ਨੇ ਵੀਰੇ? ਇੱਕ ਕੰਮ ਕਰ ਯਾਰ, ਜ਼ਰੂਰੀ ਹੈ ਕੰਮ, ਲੱਖ ਕੁ ਰੁਪਏ ਦਾ ਹੱਲ ਕਰਕੇ ਦੇ ਮੈਨੂੰ। ਕਰ ਦੇ ਯਾਰ।
ਸਾਰੀ ਜਵਾਬ ਦੇਈ ਜਾਂਦੇ ਨੇ। ਜੇ ਤਾਂ ਕਿਸੇ ਨਾਲ ਖੜਨ ਦਿੱਤਾ ਹੋਵੇ ਤਾਂ ਤਾਂ ਕੋਈ ਮੈਨੂੰ ਪੈਸਾ ਦਵੇ, ਖੜਨ ਤਾਂ ਕਿਸੇ ਨਾਲ ਦਿੱਤਾ ਨਹੀਂ, ਜਾਨਾਂ ਤਾਂ ਰੋਕਦੀ ਆ ਰੋਕਦੀ ਆ।
ਸਹੀ ਸਹੀ ਗੱਲ ਹੈ ਤੁਹਾਡੀ ਹਨਾ। ਮੈਨੂੰ ਪਤਾ ਹੀ ਨਹੀਂ ਸੀਗਾ ਨਾ ਵੀ ਜ਼ਿੰਦਗੀ ਆਪਣੀ ਬਹੁਤ ਲੰਬੀ ਹੁੰਦੀ ਹੈ ਨਾ, ਇਹ 'ਚ ਜ਼ਰੂਰਤਾਂ ਪੈਂਦੀਆਂ ਨੇ, ਮਾੜੇ ਟਾਈਮ ਦਾ ਕੋਈ ਪਤਾ ਨਹੀਂ ਹੁੰਦਾ ਕਦੋਂ ਆਵੇ ਹਨਾ। ਮੇਰੀ ਬਹੁਤ ਵੱਡੀ ਗਲਤੀ ਆ ਨਾ, ਮੈਂ ਤੁਹਾਨੂੰ ਸਾਰੇ ਪਾਸਿਓਂ ਰੋਕਦੀ ਰਹੀ, ਇਹ ਨਹੀਂ ਮੈਂ ਸੋਚਿਆ ਵੀ ਆਪਾਂ ਨੂੰ ਕਦੇ ਵੀ ਕਿਸੇ ਦੀ ਲੋੜ ਪੈ ਸਕਦੀ ਆ ਨਾ। ਮੈਂ ਤੁਹਾਡੇ ਤੋਂ ਮਾਫੀ ਮੰਗਦੀ ਆ। ਮੈਂ ਨਾ ਤੁਹਾਨੂੰ ਅੱਜ ਤੋਂ ਬਾਅਦ ਕਿਤੇ ਜਾਣ ਤੇ ਨਹੀਂ ਰੋਕਦੀ। ਤੁਸੀਂ ਜਿੱਥੇ ਤੁਹਾਨੂੰ ਕੰਮ ਕਰਨਾ ਤੁਸੀਂ ਕੰਮ ਕਰੋ, ਜਿਹਦੇ ਕੋਲੇ ਆਣਾ ਜਾਣਾ ਤੁਸੀਂ ਆਪਣੇ ਦੋਸਤਾਂ ਨਾਲ ਵੀ, ਜਿਹੜੇ ਤੁਹਾਡੇ ਦੋਸਤ ਨੇ ਹਨਾ ਨੰਨੂ ਵਰੀ, ਉਹਨਾਂ ਤੋਂ ਨਾ ਮੈਂ ਮਾਫੀ ਮੰਗ ਲੂੰਗੀ। ਮੈਂ ਉਹਨਾਂ ਨੂੰ ਕਹਿ ਦੂੰਗੀ ਵੀ ਵੀਰੇ ਮੈਨੂੰ ਮਾਫ ਕਰ ਦਿਓ, ਇਹਨਾਂ ਦੀ ਗਲਤੀ ਨਹੀਂ ਸੀ, ਗਲਤੀ ਤਾਂ ਸਾਰੀ ਮੇਰੀ ਸੀਗੀ ਜਿਹੜੀ।
ਗਗਨ, ਪਤਾ ਗੱਲ ਕੀ ਆ, ਜੇ ਆਪਾਂ ਅੱਜ ਕਿਸੇ ਦੇ ਨਾਲ ਖੜਾਂਗੇ ਅਗਲਾ ਤਾਂ ਹੀ ਖੜੂ ਆਪਣੇ ਨਾਲ। ਤੂੰ ਤਾਂ ਮੈਨੂੰ ਹਰ ਇੱਕ ਥਾਂ ਤੋਂ ਰੋਕਦੀ ਰਹੀ ਆ, ਅੱਜ ਤੈਨੂੰ ਲੋੜ ਪਈ, ਅੱਜ ਉਹ ਜਵਾਬ ਦੇ ਰਹੇ ਨੇ।
ਸਹੀ ਗੱਲ ਹੈ ਤੁਹਾਡੀ ਹਨਾ। ਮੈਂ ਨਾ ਅੱਜ ਤੋਂ ਬਾਅਦ ਤੁਹਾਨੂੰ ਕਦੇ ਨਹੀਂ ਰੋਕਦੀ, ਕਦੇ ਵੀ ਹਨਾ। ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣੀ ਆ ਵੀ ਕਦੇ ਵੀ ਹਨਾ ਆਪਦੇ ਘਰ ਵਾਲੇ ਨੂੰ ਇੰਨਾ ਨਾ ਆਪਣੇ ਵੱਸ 'ਚ ਕਰਨ ਦੀ ਕੋਸ਼ਿਸ਼ ਕਰੋ ਵੀ ਉਹ ਸਾਰੇ ਪਾਸਿਓਂ ਹਾਰ ਜੇ, ਉਹ ਸਾਰੀ ਉਹਦਾ ਟਾਈਮ ਤੇ ਸਾਥ ਛੱਡ ਜਾਣਾ ਨਾ। ਜਿਹੜੀ ਗਲਤੀ ਮੈਂ ਕਰੀ ਆ ਨਾ, ਉਹ ਗਲਤੀ ਕੋਈ ਨਾ ਕਰੇ ਹੋਰ। ਮੈਂ ਤੁਹਾਨੂੰ ਇੱਕ ਗੱਲ ਕਹਿਣੀ ਆ, ਤੁਹਾਡੇ ਦੋਸਤਾਂ ਤੋਂ ਵੀ ਮੈਂ ਮਾਫੀ ਮੰਗੂੰਗੀ ਵੀ ਇਹਨਾਂ ਦਾ ਕਸੂਰ ਨਹੀਂ ਸੀ, ਮੇਰਾ ਕਸੂਰ ਸੀਗਾ, ਬਸ ਤੁਸੀਂ ਮੈਨੂੰ ਮਾਫ ਕਰ ਦਿਓ।
ਚਲ ਠੀਕ ਆ।